ਅੱਜ ਸਾਡੇ ਨੈਸ਼ਨਲ ਸੁਪਰੀਮੋ ਔਰ ਦਿੱਲੀ ਦੇ ਮਾਣਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਮਾਣਯੋਗ ਸੁਪਰੀਮ ਕੋਰਟ ਨੇ ਰਾਹਤ ਦਿੰਦੇ ਹੋਏ ਜ਼ਮਾਨਤ ਦਿੱਤੀ ਹੈ, ਜਿਹਦਾ ਅਸੀਂ ਜਿੱਥੇ ਸਵਾਗਤ ਕਰਦੇ, ਉੱਥੇ ਮਾਣਯੋਗ ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ। ਸੱਚ ਦੀ ਜਿੱਤ ਹੈ ਔਰ ਬੀਜੇਪੀ ਦੀ ਜਿਹੜੀ ਝੂਠੀ, ਇਲੀਗਲ, ਅਨਕਨਸਟੀਟਿਊਸ਼ਨਲ ਜਿਹੜੀ ਇਹ ਪੂਰੀ ਸਾਜ਼ਿਸ਼ ਸੀ, ਉਹ ਬੇਪਰਦਾ ਜਿਹੜੀ ਹੈ ਮਾਣਯੋਗ ਸੁਪਰੀਮ ਕੋਰਟ ਨੇ ਕੀਤਾ ਹੈ। ਔਰ ਸੁਪਰੀਮ ਕੋਰਟ ਦਾ ਇਹ ਕਹਿਣਾ ਕਿ ਦੇਸ਼ ਦੀਆਂ ਏਜੰਸੀਆਂ ਦੀ ਦੁਰਵਰਤੋਂ ਹੋਈ ਹੈ, ਇਹ ਆਮ ਆਦਮੀ ਪਾਰਟੀ ਪਿਛਲੇ ਕਈ ਮਹੀਨਿਆਂ ਤੋਂ ਇਹ ਗੱਲ ਕਹਿ ਰਹੀ ਸੀ ਔਰ ਤੇ ਅੱਜ ਮੋਹਰ ਲਾਈ ਹੈ ਮਾਣਯੋਗ ਸੁਪਰੀਮ ਕੋਰਟ ਨੇ। ਔਰ ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਹਰਮਨ ਪਿਆਰੇ ਨੇਤਾ ਹੈ, ਨੌਜਵਾਨਾਂ ਦੀ ਆਸ ਹੈ, ਜਿਨ੍ਹਾਂ ਨੇ ਹਜ਼ਾਰਾਂ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਹੈ, ਉਹਨਾਂ ਦੇ ਬਾਹਰ ਆਉਣ ਨਾਲ ਹਰਿਆਣੇ 'ਚ ਵੀ ਆਮ ਆਦਮੀ ਪਾਰਟੀ ਮਜ਼ਬੂਤ ਤਾਕਤ ਬਣੂਗੀ। ਦੇਸ਼ 'ਚ ਆਲਰੇਡੀ ਆਮ ਆਦਮੀ ਪਾਰਟੀ ਦਾ ਕਾਫਲਾ ਅੱਗੇ ਵਧ ਰਿਹਾ ਹੈ। ਸੁਪਰੀਮ ਕੋਰਟ ਦਾ ਧੰਨਵਾਦ, ਹਜ਼ਾਰਾਂ ਲੱਖਾਂ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਹੈ, ਉਹਨਾਂ ਨੂੰ ਵਧਾਈਆਂ।
ਗਰਗ ਸਾਹਿਬ, ਅੱਜ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲੀ ਹੈ, ਕੀ ਕਹੋਗੇ ਤੁਸੀਂ?
ਦੇਖੋ, ਸੁਪਰੀਮ ਕੋਰਟ ਦੇ ਜਿਹੜੇ ਫੈਸਲੇ ਤੋਂ ਇੱਕ ਤਾਂ ਸੰਦੇਸ਼ ਬੜਾ ਸਪਸ਼ਟ ਹੈਗਾ ਕਿ ਸੁਪਰੀਮ ਕੋਰਟ ਨੇ ਇਹ ਸੰਦੇਸ਼ ਦਿੱਤਾ ਕਿ ਹਿੰਦੁਸਤਾਨ ਦੇ ਵਿੱਚ ਜਿਹੜਾ ਕਾਨੂੰਨ ਤੋਂ ਉੱਤੇ ਕੋਈ ਨਹੀਂ ਹੈਗਾ। ਔਰ ਦੂਜੀ ਗੱਲ ਹੈਗੀ ਹੈ, ਸੁਪਰੀਮ ਕੋਰਟ ਨੇ ਆਪਣੇ ਫੈਸਲੇ ਦੇ ਵਿੱਚ ਇਹ ਵੀ ਆਖਿਆ ਕਿ ਸੀਬੀਆਈ ਨੂੰ ਇਸ ਤਰੀਕੇ ਨਾਲ ਕੰਮ ਕਰਨਾ ਚਾਹੀਦਾ ਕਿ ਅੱਗੇ ਤੋਂ ਉਸ ਨੂੰ ਕੋਈ ਪਿੰਜਰੇ ਦਾ ਤੋਤਾ ਨਾ ਆਖੇ, ਕਿਉਂਕਿ ਸੀਬੀਆਈ ਦੇ ਉੱਤੇ ਕਮੈਂਟ ਕਰਦੇ ਉਹਨਾਂ ਨੇ ਕਿਹਾ ਹੈਗਾ ਕਿ ਸੀਬੀਆਈ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਸਿਰਫ ਅਤੇ ਸਿਰਫ ਇਸ ਕਰਕੇ ਗ੍ਰਿਫਤਾਰ ਕੀਤਾ ਕਿ ਈਡੀ ਮਾਮਲੇ ਦੇ ਵਿੱਚ ਜੋ ਉਹਨਾਂ ਨੂੰ ਜ਼ਮਾਨਤ ਮਿਲੀ ਸੀ, ਉਸ ਕਰਕੇ ਬਾਹਰ ਨਾ ਆ ਜਾਣ। ਔਰ ਇੱਕ ਕਹਾਵਤ ਹੈ ਪੰਜਾਬੀ ਦੇ ਵਿੱਚ ਕਿ ਝੂਠ ਦੇ ਪੈਰ ਨਹੀਂ ਹੁੰਦੇ ਤੇ ਨਾ ਹੀ ਦਰਿਆਵਾਂ ਨੂੰ ਨੱਕੇ ਲੱਗਦੇ ਆ। ਅੱਜ ਉਹ ਬਿਲਕੁਲ ਸੱਚ ਹੋ ਗਿਆ ਕਿ ਤੁਸੀਂ ਦੇਖੋ ਜਿਸ ਤਰੀਕੇ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਤੇ ਆਮ ਆਦਮੀ ਪਾਰਟੀ ਦੇ ਬਾਕੀ ਵੱਡੇ ਲੀਡਰਾਂ ਨੂੰ ਜਿਹੜਾ ਬੀਜੇਪੀ ਨੇ ਪ੍ਰਤਾੜਿਤ ਕਰਨ ਦੀ ਕੋਸ਼ਿਸ਼ ਕੀਤੀ, ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਔਰ ਰਾਜਨੀਤਿਕ ਕਾਰਨਾਂ ਕਰਕੇ ਝੂਠੇ ਤੇ ਮਨਘੜੰਤ ਜਿਹੜੇ ਹੈ ਸਕੈਮ ਬਣਾ ਕੇ ਉਸ ਦੀ ਕੋਸ਼ਿਸ਼ ਕੀਤੀ, ਲੇਕਿਨ ਅਲਟੀਮੇਟਲੀ ਜਿਹੜੀ ਹੈ ਸੱਚਾਈ ਨੂੰ ਤੁਸੀਂ ਪਰੇਸ਼ਾਨ ਕਰ ਸਕਦੇ ਹੋ, ਸੱਚਾਈ ਨੂੰ ਤੁਸੀਂ ਹਰਾ ਨਹੀਂ ਸਕਦੇ, ਕਿਉਂਕਿ ਵਾਹਿਗੁਰੂ ਪਰਮਾਤਮਾ ਇਹ ਸਾਰਾ ਕੁਝ ਦੇਖਦਾ ਹੈਗਾ। ਤੇ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਇਸ ਕਰਕੇ ਜਿਹੜਾ ਜੇਲ੍ਹ ਚੋਂ ਬਾਹਰ ਆ ਰਹੇ ਨੇ, ਅਸੀਂ ਮਾਨਯੋਗ ਹਾਈ ਕੋਰਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ ਹਾਂ। ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜਿਹੜੇ ਹੈ ਹਿੰਦੁਸਤਾਨ ਦੇ ਵਿੱਚ ਇਮਾਨਦਾਰ ਰਾਜਨੀਤੀ ਦਾ ਸਭ ਤੋਂ ਵੱਡਾ ਚਿਹਰਾ ਤੇ ਪ੍ਰਤੀਕ ਹੈਗੇ ਨੇ, ਕਿਉਂਕਿ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਹਿੰਦੁਸਤਾਨ ਦੀ ਰਾਜਨੀਤੀ ਦੀ ਦਸ਼ਾ ਅਤੇ ਦਿਸ਼ਾ ਜਿਹੜੀ ਹੈ ਉਹ ਦੋਨੋਂ ਤਬਦੀਲ ਕੀਤੀਆਂ ਨੇ।
ਸੀਐਮ ਸਾਹਿਬ ਜਦੋਂ ਬਾਹਰ ਆਣਗੇ, ਹੁਣ ਉਹਨਾਂ ਨੂੰ ਜਲਦੀ ਹਰਿਆਣੇ ਦੇ ਇਲੈਕਸ਼ਨ ਵੀ ਹੈ, ਹਰਿਆਣਾ ਦੇ ਇਲੈਕਸ਼ਨ 'ਚ ਵੀ ਦੇਖਿਆ ਜਾਏਗਾ।
ਮੈਂ ਕਿਹਾ ਜੀ ਬਿਲਕੁਲ, ਉਹ ਸਾਡੇ ਸੁਪਰੀਮੋ ਹੈਗੇ। ਹਰਿਆਣੇ ਦੇ ਲੋਕ ਪਿਛਲੇ 20 ਸਾਲਾਂ ਦੇ ਵਿੱਚ ਬੀਜੇਪੀ ਤੋਂ ਅਤੇ ਕਾਂਗਰਸ ਤੋਂ ਅੱਕ ਚੁੱਕੇ ਆ, ਕਿਉਂਕਿ ਜਿਸ ਤਰੀਕੇ ਦੀ ਵਿਵਸਥਾ ਇਹਨਾਂ ਨੇ ਉੱਥੇ ਹਰਿਆਣੇ ਦੇ ਵਿੱਚ ਕੀਤੀ ਹੈਗੀ ਹੈ, ਅੱਜ ਯੁਵਾ ਪਰੇਸ਼ਾਨ ਹੈਗਾ, ਅੱਜ ਮਹਿਲਾਵਾਂ ਪਰੇਸ਼ਾਨ ਨੇ, ਅੱਜ ਕਿਸਾਨ ਪਰੇਸ਼ਾਨ ਨੇ, ਅੱਜ ਜਿਹੜਾ ਹੈਗਾ ਮੁਲਾਜ਼ਮ ਵਰਗ ਪਰੇਸ਼ਾਨ ਹੈਗਾ। ਉਹ ਚਾਹੁੰਦੇ ਆ ਕਿ ਹਰਿਆਣੇ ਦੇ ਵਿੱਚ ਬਦਲਾਵ ਆਵੇ, ਇੱਕ ਐਸੀ ਪਾਰਟੀ ਆਵੇ ਜਿਹਦੇ ਕੇਂਦਰ ਬਿੰਦੂ ਦੇ ਵਿੱਚ ਜਿਹੜੇ ਆਮ ਲੋਕ ਹੋਣ, ਤਾਂ ਕਿ ਉੱਥੇ ਸਿੱਖਿਆ ਜਿਹੜੀ ਹੈ ਉਹਦੇ 'ਚ ਸੁਧਾਰ ਹੋ ਸਕੇ, ਉੱਥੇ ਜਿਹੜਾ ਹੈਗਾ ਰੁਜ਼ਗਾਰ ਪੈਦਾ ਹੋ ਸਕੇ, ਲੋਕਾਂ ਨੂੰ ਬਿਜਲੀ ਮਿਲ ਸਕੇ, ਕਿਸਾਨਾਂ ਦੇ ਹਾਲਾਤ ਸੁਧਰ ਸਕਣ। ਇਹਨਾਂ ਸਾਰਾਂ ਚੀਜ਼ਾਂ ਨੂੰ ਲੈ ਕੇ ਲੋਕ ਬਦਲਾਵ ਚਾਹੁੰਦੇ ਆ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਾਜਨੀਤੀ ਹੀ ਲੋਕਾਂ ਦੀ ਰਾਜਨੀਤੀ ਹੈਗੀ ਹੈ। ਔਰ ਜਦੋਂ ਹੁਣ ਉਹ ਜੇਲ੍ਹ ਤੋਂ ਬਾਹਰ ਆ ਰਹੇ ਨੇ ਤੇ ਨੈਚੁਰਲੀ ਹਰਿਆਣੇ ਦੇ ਪ੍ਰਚਾਰ ਦੇ ਵਿੱਚ ਉਹ ਭਾਗ ਲੈਣਗੇ। ਉਹ ਵੈਸੇ ਵੀ ਹਰਿਆਣਾ ਜਿਹੜੀ ਉਹਨਾਂ ਦੀ ਜਨਮ ਭੂਮੀ ਹੈਗੀ ਹੈ, ਤੇ ਮੈਨੂੰ ਲੱਗਦਾ ਵੱਡਾ ਬਦਲਾਵ ਇਸ ਵਾਰ ਜਿਹੜਾ ਹਰਿਆਣੇ ਦੀ ਰਾਜਨੀਤੀ 'ਚ ਆਏਗਾ।
ਆਪ सत्य को बहुत टाइम तक नहीं रोक सकते। सच्चाई आफ्टर ऑल सामने आती है और सुप्रीम कोर्ट ने जो आज ये खास टिप्पणी की है कि सीबीआई को अपने जो पिंजरे में बंद तोते वाली छवि जो बदलनी चाहिए, इसका मायने क्या है? इसके मायने यही हैं कि जानबूझ के जो है एजेंसियों का दुरुपयोग जो है बीजेपी की सेंट्रल गवर्नमेंट कर रही है और ये सामने आया है, बेल मिली है और कार्यकर्ताओं में बहुत उत्साह है और मैं कह सकता हूँ ये एक बड़ी जीत है। सत्यमेव जयते। आफ्टर ऑल ऐसा टाइम आएगा जब बीजेपी इस सच्चाई को स्वीकार करेगी कि हमने एजेंसियों का दुरुपयोग किया है।
हरियाणा में सर इलेक्शन है, अभी कैंपेन जो है स्ट्रांग होगी अरविंद केजरीवाल की बाहर?
हरियाणा में बहुत कम स्ट्रांग होगी। हरियाणा का हर एक आदमी अरविंद जी को सुनने के लिए हर एक नागरिक बेताब है। तो डेफिनेटली अगर पार्टी का प्रोग्राम जैसे भी बनेंगे जो तो अरविंद जी वहां प्रचार करेंगे। और हरियाणा में मैं कुछ सीटों में जाके आया हूं, मैं तो हरियाणा का हाल देख के हैरान हूं, कैसे ये डेवलपमेंट की बात कर रहे हैं। मैं आदमपुर में गया जो भजन लाल जी का क्षेत्र था, आप बिलीव ही नहीं कर सकते। आप में पत्रकार खड़े हैं, कहीं जाके आइए, जो 57 साल से वहां राज कर रही है और सीएम रहे, पार्टी के बड़े नेता हैं सारे वो लोग, पूरा परिवार। लेकिन मैं तो हैरान देख के अभी किसी कस्बे से भी बुरा हाल है उस इलाके का। ऐसे कल मैं एक वेरी इलाका है रोहतक में, वहां जाके आया तो हर एक जगह ये हाल है। और किस बात की ये वोट मांगने जा रहे हैं ये लोग, मेरे को समझ नहीं आया। अगर हम सिर्फ एक बात पार्टी है जो विकास के नाम पे वोट मांगती है, वो है आम आदमी पार्टी। वो हमारी लीडरशिप में जो हमारे सुप्रीमो अरविंद केजरीवाल जी की एक ही बात है, हेल्थ सेक्टर, लोगों के लिए अच्छा पीने वाला पानी, एजुकेशन सेक्टर और उसके साथ लोगों के लिए रहने के चलने के लिए अच्छी सड़कें। तो ये एक बहुत बड़ी बात है। मैं तो बहुत हैरान हूँ और मुझे लगता है कि जल्दी जो बोरिया बिस्तरा वहाँ इन पार्टियों का बनेगा।
आज लोकतंत्र की जीत होने पर बधाई देती हूँ और सुप्रीम कोर्ट के फैसले पे हम उनको धन्यवाद देते हैं और सभी बहुत खुश हैं। पूरे कार्यकर्ता, हमारे लीडर, हमारे नेता बाहर आ गए हैं जी।
ਜਿਸ ਤਰੀਕੇ ਨਾਲ ਏਜੰਸੀਆਂ ਜੋ ਕਹਿ ਰਹੀਆਂ ਸੀ ਕਿ ਬਿਲਕੁਲ ਸਟੀਕ ਹੈ ਜਾਂ ਭਾਜਪਾ ਵੀ ਕਹਿੰਦੀ ਸੀ ਤੱਥਾਂ ਦੇ ਆਧਾਰ ਤੇ ਸਾਰਾ ਕੁਝ ਹੋ ਰਿਹਾ ਹੈ, ਹੁਣ ਕੀ ਕਹਿਣਾ ਚਾਹੁੰਦੇ ਹੋ ਇਸ ਗ੍ਰਿਫਤਾਰੀਆਂ ਦਾ?
ਦੇਖੋ, ਜਿਹੜੀ ਈਡੀ ਦੇ ਮਾਮਲੇ ਵਿੱਚ ਬੇਲ ਮਿਲੀ ਸੀ, ਇਹ ਕਲੀਅਰ ਹੋ ਗਿਆ ਕਿ ਸੀਬੀਆਈ ਨੂੰ ਸਿਰਫ ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਰੋਕਣ ਲਈ ਜਿਹੜਾ ਸਾਰਾ ਵਰਤਿਆ ਗਿਆ ਸੀ ਤੇ ਅੱਜ ਲੋਕਤੰਤਰ ਦੀ, ਬਾਬਾ ਸਾਹਿਬ ਦੇ ਸੰਵਿਧਾਨ ਦੀ ਜਿੱਤ ਹੋਈ ਹੈ ਤੇ ਮੈਂ ਸਮੁੱਚੇ ਪੰਜਾਬ 'ਚ ਉਹਨਾਂ ਦੇ ਚਾਹਣ ਵਾਲਿਆਂ ਨੂੰ, ਦੇਸ਼ ਵਾਸੀਆਂ ਨੂੰ, ਪੂਰੀ ਆਮ ਆਦਮੀ ਪਾਰਟੀ ਦੀ ਜਿੰਨੀ ਵੀ ਵਲੰਟੀਅਰਸ ਨੇ ਉਹਨਾਂ ਨੂੰ ਬਹੁਤ ਸਾਰੀਆਂ ਢੇਰ ਸਾਰੀਆਂ ਮੁਬਾਰਕਾਂ ਦਿੰਦੀ ਹਾਂ ਇਸ ਖੁਸ਼ੀ ਦੇ ਦਿਨ ਉੱਤੇ। ਸਾਡੀ ਦੇਖੋ, ਜਦੋਂ ਨੇਤਾ ਹੋਵੇ ਜਿਹਦੀ ਅਗਵਾਈ ਵਿੱਚ ਤੁਸੀਂ ਕੰਮ ਕਰ ਰਹੇ ਹੋ, ਉਹਨਾਂ ਦੇ ਬਾਹਰ ਆ ਜਾਣ ਨਾਲ ਇੱਕ ਜਿਹੜਾ ਉਤਸ਼ਾਹ ਤੇ ਜੋਸ਼ ਟੀਮ 'ਚ ਪੈਦਾ ਹੁੰਦਾ, ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰ 'ਚ ਦੇਖਣ ਨੂੰ ਮਿਲ ਰਿਹਾ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਜੀ, ਬਹੁਤ ਖੁਸ਼ ਹਾਂ ਅਸੀਂ।
ਚਲੋ ਜੀ, thank you ਜੀ।
ਸੁਪਰੀਮ ਕੋਰਟ ਦੀ ਟਿੱਪਣੀ ਨੂੰ ਕਿੱਦਾਂ ਦੇਖਦੇ ਹੋ,
ਜ਼ਮਾਨਤ ਦਿੱਤੀ ਹੈ। ਈਡੀ ਦੇ ਮਾਮਲੇ 'ਚ ਜਿਹੜੀ ਬੇਲ ਮਿਲੀ ਸੀ, ਸੀਬੀਆਈ ਦਾ ਸਾਰਾ ਜਿੰਨਾ ਵੀ ਮੋਦੀ ਸਰਕਾਰ ਨੇ ਉਹਨਾਂ ਉੱਤੇ ਉਹਨਾਂ ਦੀ ਰਿਹਾਈ ਨੂੰ ਰੋਕਣ ਲਈ ਸਾਰੀ ਕਾਰਵਾਈ ਕਰਵਾਈ ਸੀ, ਅੱਜ ਲੋਕਤੰਤਰ ਦੀ ਜਿੱਤ ਹੋਈ ਹੈ, ਇੱਕ ਇਮਾਨਦਾਰ ਨੇਤਾ ਦੀ ਜਿੱਤ ਹੋਈ ਹੈ, ਇਮਾਨਦਾਰੀ ਦੀ ਜਿੱਤ ਹੋਈ ਹੈ। ਅਸੀਂ ਸੁਪਰੀਮ ਕੋਰਟ ਦੇ ਇਸ ਸ਼ਾਨਦਾਰ ਫੈਸਲੇ ਦਾ ਸਵਾਗਤ ਕਰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਬਹੁਤ ਖੁਸ਼ ਹਾਂ ਜੀ।
ਹਰਿਆਣਾ ਚੋਣਾਂ ਤੋਂ।